ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤਰੀਕ ਚਾਰ ਸਤੰਬਰ, ਪਾਸਪੋਰਟ ਰਿਸੀਵ ਹੋਇਆ ਜੀ ਇੱਕੀ, ਜਿਨ੍ਹਾਂ ਵਿੱਚ ਸੱਤ ਪਾਸਪੋਰਟ ਵਿਜ਼ਟਰ ਵੀਜ਼ਾ ਨਾਲ ਸੰਬੰਧਿਤ ਨੇ। ਆਹ ਜਿਹੜੇ ਚਾਰ ਪਾਸਪੋਰਟ ਨੇ ਸਟੂਡੈਂਟ ਵੀਜ਼ਾ ਨਾਲ ਸੰਬੰਧਿਤ ਨੇ। ਸਟੂਡੈਂਟ ਵੀਜ਼ਾ ਦੇ ਹੋਰ ਵੀ ਪੰਜ ਪਾਸਪੋਰਟ ਨੇ, ਬਟ ਉਹ ਮੈਂ ਅਲੱਗ ਤੋਂ ਇਸ ਕਰਕੇ ਰੱਖੇ ਨੇ ਕਿ ਉਹ ਕਪਲਸ ਦੇ ਪਾਸਪੋਰਟ ਨੇ। ਪੰਜ ਹੀ ਪਾਸਪੋਰਟ ਓਪਨ ਵਰਕ ਪਰਮਿਟ ਦੇ ਨੇ, ਪੰਜ ਹੀ ਪਾਸਪੋਰਟ ਸਟੂਡੈਂਟ ਵੀਜ਼ਾ ਦੇ ਨੇ। ਉਹ ਕੈਂਡੀਡੇਟਸ ਨੇ ਜਿਹੜੇ ਜਿਨ੍ਹਾਂ ਦਾ ਕੇਸ ਅਸੀਂ ਇਕੱਠਿਆਂ ਦਾ ਅਪਲਾਈ ਕੀਤਾ ਸੀ ਤੇ ਇਕੱਠਿਆਂ ਦਾ ਹੀ ਪਾਸਪੋਰਟ ਸਟੈਂਪ ਹੋ ਕੇ ਸਾਨੂੰ ਮਿਲ ਚੁੱਕਿਆ। ਦੋਸਤੋ, ਵਿਜ਼ਟਰ ਵੀਜ਼ਾ ਵਾਲੇ ਕੈਂਡੀਡੇਟਸ ਨੂੰ ਇੱਕ ਸੁਨੇਹਾ ਮੇਰਾ ਜ਼ਰੂਰ ਆ ਕਿ ਜੇ ਤੁਹਾਡੇ ਇਵੈਂਟ ਅੱਜ ਤੋਂ ਤਿੰਨ ਮਹੀਨੇ ਬਾਅਦ ਆ ਤਾਂ ਆਪਦਾ ਕੇਸ ਹੁਣੇ ਪ੍ਰੋਸੈਸ ਕਰੋ, ਅਗਲਾ ਸਮਾਂ ਨਹੀਂ ਰਿਹਾ। ਹੁਣ ਥੋੜਾ ਜਿਹਾ ਟਾਈਮ ਆ ਜਿਹੜਾ ਤਿੰਨ ਤੋਂ ਸਾਢੇ ਤਿੰਨ ਮਹੀਨੇ ਤੱਕ ਦਾ ਤੁਸੀਂ ਲੈ ਕੇ ਚੱਲੋ ਸਟੈਂਪਿੰਗ ਤੱਕ ਦਾ। ਇਹ ਨਾ ਹੋਵੇ ਕਿ ਤੁਸੀਂ ਉਹੀ ਮਹੀਨੇ ਡੇਢ ਮਹੀਨੇ ਦਾ ਹਿਸਾਬ ਰੱਖ ਕੇ ਆਪਦਾ ਕੇਸ ਅਪਲਾਈ ਕਰੋ ਤੇ ਤੁਹਾਡਾ ਇਵੈਂਟ ਲੰਘ ਜਾਵੇ। ਦੋਸਤੋ, ਇਹ ਉਹ ਕੈਂਡੀਡੇਟਸ ਨੇ ਜਿਹੜੇ ਸਟੂਡੈਂਟ ਵੀਜ਼ਾ ਤੇ ਅਕਤੂਬਰ ਸੈਸ਼ਨ ਜਾਂ ਕਮਿੰਗ ਈਅਰ ਦੇ ਜਨਵਰੀ ਸੈਸ਼ਨ ਦੇ ਵਿੱਚ canada ਜਾ ਰਹੇ ਨੇ। ਦੋਸਤੋ, ਇਹ ਉਹ ਕੈਂਡੀਡੇਟਸ ਨੇ ਜਿਹੜੇ ਕਪਲ ਜਾ ਰਹੇ ਨੇ canada, ਜਿਨ੍ਹਾਂ ਦੇ ਹਸਬੈਂਡ ਦਾ ਓਪਨ ਵਰਕ ਪਰਮਿਟ, ਵਾਈਫ ਦਾ ਮੇਜਰ। ਇਹਨਾਂ ਵਿੱਚ ਸਾਰੇ ਕੁੜੀਆਂ ਹੀ ਪੜਨ ਚੱਲੀਆਂ ਨੇ, ਮੁੰਡੇ ਸਾਰੇ ਓਪਨ ਵਰਕ ਪਰਮਿਟ ਤੇ ਚੱਲੇ ਨੇ। ਇਹ ਉਹ ਪਾਸਪੋਰਟ ਨੇ ਜਿਹੜੇ ਇਕੱਠੇ canada ਜਾਣਗੇ। ਸੋ ਦੋਸਤੋ, ਸਮਾਂ ਬੜਾ ਬਦਲਿਆ। ਕਹਿੰਦੇ ਹੁੰਦੇ ਜਦੋਂ ਚੀਜ਼ਾਂ ਸਟ੍ਰਿਕਟ ਹੁੰਦੀਆਂ ਨੇ, ਜਦੋਂ ਚੀਜ਼ਾਂ ਦੇ ਵਿੱਚ ਹਿਲਜੁਲ ਹੁੰਦੀ ਆ, ਤਾਂ ਉਦੋਂ ਬੜਾ ਕੁਝ ਬਦਲ ਜਾਂਦਾ ਤੇ ਬੜਾ ਕੁਝ ਨਿਖਰ ਕੇ ਮੂਹਰੇ ਆਉਂਦਾ। ਲੋਕਾਂ ਦਾ canada ਪ੍ਰਤੀ ਜਿਹੜਾ ਨਜ਼ਰੀਆ ਉਹ ਬੜਾ ਬੜੇ ਹੀ ਵਧੀਆ ਤਰੀਕੇ ਨਾਲ ਬਦਲਿਆ। ਜਿਹੜੇ ਹੁਣ ਆਹ ਕਪਲ ਜਾ ਰਹੇ ਨੇ, ਇਹਨਾਂ ਦਾ ਸਾਰਾ ਫੋਕਸ ਸੀ ਜਿਹੜਾ ਉਹ ਉਹਦੇ ਸੈਟਲਮੈਂਟ ਪਲਾਨ ਨੂੰ ਲੈ ਕੇ ਸੀ। ਇਹਨਾਂ ਦਾ ਸਾਰਾ ਫੋਕਸ, ਉਸ ਤੋਂ ਬਿਨਾਂ ਵੀਜ਼ੇ ਨਿਕਲਣੇ ਵੀ ਨਹੀਂ ਸੀ। ਮਤਲਬ ਕੱਲੇ ਸਟੂਡੈਂਟ ਦਾ ਜੇ ਪੱਚੀ ਤੋਂ ਤੀਹ ਦਿਨ ਲੱਗਦੇ ਆ ਤਾਂ ਕਪਲ ਵਾਲਾ ਕੇਸ ਆ ਜਿਹੜਾ ਉਹ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਦਿਨਾਂ ਦੇ ਵਿੱਚ ਸਾਰੇ ਸਾਡੇ ਰਿਜ਼ਲਟ ਆਏ ਨੇ। ਪਰ ਕੋਸ਼ਿਸ਼ ਇਹਨਾਂ ਸਾਰਿਆਂ ਦੀ ਇਹ ਕਿ ਯੂਨੀਵਰਸਿਟੀ ਚੱਕ ਰਹੇ ਨੇ, ਮਾਸਟਰ ਡਿਗਰੀ ਚੱਕ ਰਹੇ ਨੇ, ਆਪਦੇ ਫਿਊਚਰ ਨੂੰ ਪਲਾਨ ਕਰਕੇ ਚੱਲੇ ਨੇ। ਬਹੁਤ ਕੇਸ ਇਹਨਾਂ ਵਿੱਚ ਇੱਕ ਕੇਸ ਇਹ ਜਿਹਾ ਸਾਡੇ ਕੋਲੇ ਜਿਨ੍ਹਾਂ ਨੇ ਅਗਲੇ ਸਾਲ ਹਲੇ ਸਤੰਬਰ 'ਚ ਪੜਨ ਜਾਣਾ, ਨੈਕਸਟ ਈਅਰ ਸਤੰਬਰ ਦਾ ਇਹਨਾਂ ਨੇ ਦਾਖਲਾ ਲਿਆ, ਪਰ ਇਹ ਕਹਿੰਦੇ ਕੋਈ ਨਹੀਂ ਜੀ, ਵੇਟ ਕਰ ਲਾਂਗੇ ਇੱਕ ਸਾਲ, ਪਰ ਸਾਨੂੰ ਕੋਰਸ ਤੇ ਯੂਨੀਵਰਸਿਟੀ ਉਹ ਚਾਹੀਦੀ ਆ ਜੇ ਜਿੱਥੇ ਸਾਡਾ ਫਿਊਚਰ ਸਿਕਿਉਰ ਹੋਵੇ। ਸੋ ਅਗਲੀਆਂ ਗੱਲਾਂ ਹੁਣ ਨਹੀਂ ਰਹੀਆਂ। ਸਟੂਡੈਂਟ ਵੀ ਬੜਾ ਅਵੇਅਰ ਹੋ ਗਿਆ। ਉਹਨੂੰ ਇਹ ਨਹੀਂ ਹੁੰਦਾ ਕਿ ਮੇਰੀ ਆਫਰ ਲੈਟਰ ਜਲਦੀ ਆ ਜੇ ਮੈਂ ਜਲਦੀ ਚਲਿਆ ਜਾਵਾਂ। ਉਹਨੂੰ ਇਹ ਆ ਕਿ ਜੇ ਮੈਂ ਉੱਥੇ ਪਹੁੰਚਾਂ ਤਾਂ ਬੜੇ ਹੀ ਵਧੀਆ ਤਰੀਕੇ ਨਾਲ ਮੇਰਾ ਸੈਟਲਮੈਂਟ ਪਲਾਨ ਹੋ ਸਕੇ। ਸੋ ਦੋਸਤੋ, ਮੈਂ ਅੱਜ ਉਹਨਾਂ ਕੈਂਡੀਡੇਟਸ ਨੂੰ ਇਹ ਦੱਸ ਦੇਣਾ ਚਾਹੁੰਦਾ ਜਿਹੜੇ ਵੇਟ ਕਰ ਰਹੇ ਨੇ ਘਰੇ ਬੈਠ ਕੇ, ਮੈਰਿਡ ਹੋ, ਪੜਨ ਜਾਣਾ ਚਾਹੁੰਦੇ ਹੋ, ਵਧੀਆ ਤਰੀਕੇ ਨਾਲ ਕੇਸ ਆਪਦਾ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ as soon as possible Macro Global ਦੀ ਕਿਸੇ ਵੀ ਨਜ਼ਦੀਕੀ ਬ੍ਰਾਂਚ ਜਾਓ, ਆਪਦੇ ਕੇਸ ਨੂੰ ਪ੍ਰੋਪਰਲੀ ਸਮਝੋ, ਸਾਰੇ ਕੋਰਸ ਐਂਡ ਯੂਨੀਵਰਸਿਟੀ ਤੇ ਡਿਸਕਸ਼ਨ ਕਰੋ, ਫਿਰ ਆਪਦਾ ਕੇਸ ਅਪਲਾਈ ਕਰੋ, ਤਾਂ ਜੋ ਤੁਹਾਡੇ ਨਤੀਜੇ ਤਾਂ ਚੰਗੇ ਆਉਣ ਹੀ ਆਉਣ, ਪਰ canada ਪਹੁੰਚਣ ਤੋਂ ਬਾਅਦ ਵੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। Thank you very much.